ਸਾਸਨਤ ਇੱਕ ਰੋਗ ਆਦ ਜਿਹੜਾ ਮਨ ਦਾ ਰੋਗ ਹੈ ਮਾਨਸਿਕ ਰੋਗ ਪੈਦਾ ਹੋਣੇ ਕਈ ਵਾਰ ਬੰਦਾ ਸਰੀਰ ਕਰਕੇ ਤੰਦਰੁਸਤ ਹੈ ਮਨ ਦੀ ਚਿੰਤਾ ਬੰਦੇ ਨੂੰ ਰੋਗੀ ਬਣਾ ਦਿੰਦੀ ਹੈ ਸਰੀਰ ਕਰਕੇ ਬੰਦਾ ਤੰਦਰੁਸਤ ਹੈ ਕੋਈ ਰੋਗ ਨਹੀਂ ਪਰ ਮਨ ਦੀ ਚਿੰਤਾ ਬੰਦੇ ਨੂੰ ਚਿਖਾ ਬਰਾਬਰ ਬੁੱਤੀ ਵਹਰੋ ਬੰਦਾ ਕਮਜ਼ੋਰ ਹੋਣ ਲੱਗ ਪੈਂਦਾ ਲੋਕੀ ਪੁੱਛਦੇ ਕੀ ਗੱਲ ਬੜਾ ਮਾੜਾ ਹੋ ਗਿਆ ਕੋਈ ਚਿੰਤਾ ਹੈ ਜਿੰਤਾ ਚਖਾ ਬਰਾਬਰ ਹੈ ਚਖਾ ਦਾ ਅਰਥ ਹੈ ਜਿਵੇਂ ਬਲੀ ਹੋਈ ਅੱਗ ਸੱਜੇ ਸੱਜੇ ਉਹਦੇ ਵਿੱਚ ਪੈ ਸਰੀਰ ਨੂੰ ਵੀ ਖਤਮ ਕਰ ਦਿੰਦੀ ਤੇ ਲੱਕੜਾਂ ਵੀ ਸੜ ਜਾਂਦੀਆਂ ਨੇ ਸੱਜਣੋਂ ਚਿੰਤਾ ਸਰੀਰ ਨੂੰ ਖਾ ਜਾਂਦੀ ਹੈ ਮਾਨਸਿਕ ਰੋਗ ਆਧ ਰੋਗ ਉਹ ਬਾਦ ਦਾ ਅਰਥ ਹੈ ਬਾਦੀ ਸਰੀਰ ਤੌਰ ਤੇ ਕੋਈ ਬਿਮਾਰੀ ਕੋਈ ਐਕਸੀਡੈਂਟ ਕੋਈ ਰੋਗ ਔਰ ਸਾਥ ਸੰਗਤ ਉਹਦੇ ਨਾਲ ਨਾਲ ਫਿਰ ਇੱਕ ਰੋਗ ਹੋਰ ਹੈ ਵਿਆਹ ਜਿਹਦਾ ਅਰਥ ਵਿਦਵਾਨਾਂ ਨੇ ਕੀਤਾ ਹੈ ਬੰਦਾ ਠੀਕ ਠਾਕ ਹੈ ਤੰਦਰੁਸਤ ਵੀ ਹੈ ਮਾਨਸਿਕ ਤੌਰ ਤੇ ਕੋਈ ਚਿੰਤਾ ਨਹੀਂ ਹੈ ਪੈਸਾ ਧਨ ਦੌਲਤ ਸਭ ਕੁਝ ਹੈ ਇੱਜ਼ਤ ਸ਼ੌਰਤ ਧਨ ਦੌਲਤ ਪੈਸਾ ਸਰੀਰ ਦੀ ਤੰਦਰੁਸਤੀ ਮਨ ਚ ਕੋਈ ਚਿੰਤਾ ਨਹੀਂ ਪਰ ਜਦੋਂ ਵਿਆਦ ਪੈ ਜਾਏ ਉਹਦਾ ਅਰਥ ਇਹ ਹੈ ਕਿ ਚੰਗੇ ਭਲੇ ਬੰਦੇ ਉੱਤੇ ਕੋਈ ਆਚਰਣ ਤੇ ਦੋਸ਼ ਲੱਗ ਜਾਣਾ ਕਿਸੇ ਬੰਦੇ ਦੀ ਕਰਦਾਰਕੁਸ਼ੀ ਹੋ ਜਾਣੀ ਜਦੋਂ ਉਹ ਦੋਸ਼ ਬੰਦੇ ਤੇ ਲੱਗ ਜਾਂਦਾ ਉਹਦੇ ਪੱਲੇ ਕੁਝ ਵੀ ਨਹੀਂ ਰਹਿਣਾ ਵੱਡੇ ਵੱਡੇ ਬੰਦੇ ਜਿਨ੍ਹਾਂ ਦੀ ਬਹੁਤ ਚੜ੍ਹਾਈ بڑا ਨਾਮ ਬੜੀ ਅੱਕੜ ਬੜੀ ਸ਼ੌਹਰਤ ਬੜਾ ਰੋਵ ਸੀ ਸਾਥ ਸੰਗਤ ਨਿੱਕੇ ਜਿਹੇ ਦੋਸ਼ ਨੇ ਬੰਦੇ ਗਾਲ ਕੇ ਰਖ ਦਿੱਤੇ ਐਸੇ ਬੰਦੇ ਤੁਹਾਨੂੰ ਬਹੁਤ ਦੁਨੀਆ ਤੁਸੀਂ ਵੇਖੋਗੇ ਜਿਨ੍ਹਾਂ ਬੰਦਿਆਂ ਦੀ ਬੜੀ ਚੜ੍ਹਾਈ ਸੀ ਜਿੱਦਣ ਮੜਾ ਜਿਹੇ ਦੋਸ਼ ਲੱਗਾ ਬੰਦੇ ਖਤਮ ਹੋ ਗਏ ਆ ਥੋੜੇ ਦਿਨਾਂ ਤੋਂ ਇੱਕ ਵੀਡੀਓ ਘੁੰਮ ਰਹੀ ਐ ਲੁਧਿਆਣੇ ਦੇ ਲਾਗੇ ਕਬਾਬੇ ਉਹਨਾਂ ਦੀ ਅਰਬਾਂ ਦੀ ਜਾਇਦਾਦ ਹੈ ਅਰਬਾਂ ਦੀ ਤਲਵੰਡੀ ਧਾਮ ਉਹਦਾ ਡੇਰਾ ਏਡਾ ਵੱਡਾ ਉਤੋਂ ਇਲਾਵਾ ਜਦੋਂ ਤੁਸੀਂ ਸ਼੍ਰੀ ਆਨੰਦਪੁਰ ਸਾਹਿਬ ਜਾਓਗੇ ਗੜ ਸ਼ੰਕਰ ਦੇ ਰੋਡ ਉੱਤੇ ਸੰਕੜੇ ਕਿਲੇ ਜ਼ਮੀਨ ਨੇ ਉਹ ਬਾਬੇ ਦੇ ਕੋਲ ਔਰ ਤੁਸੀਂ ਹੈਰਾਨ ਹੋਮੋਗੇ ਲੱਖਾਂ ਦੀ ਤਾਦਾਦ ਵਿੱਚ ਉਹ ਬੰਦੇ ਉਹਨਾਂ ਦੇ ਫਾਲੋਅਰ ਨੇ ਚਿੱਲੇ ਜਿਹੜੇ ਲੱਖਾਂ ਦੀ ਤਾਦਾਦ ਵਿੱਚ ਇੱਕ ਦੋਸ਼ ਨੇ ਬੰਦੇ ਨੂੰ ਕਈ ਦਿਨਾਂ ਤੋਂ ਡੇਰੇ ਤੋਂ ਭਜਾਇਆ ਹੋਇਆ ਇੱਕ ਦੋਸ਼ ਨੇ ਉਹਦੀ ਜੀਵਨ ਖਤਮ ਕਰਕੇ ਰੱਖ ਦਿੱਤਾ ਸਾਥ ਸੰਗਤ ਇਹ ਚੀਜ਼ਾਂ ਕਈ ਵਾਰ ਬੰਦੇ ਦੇ ਵੱਸ ਨਹੀਂ ਹੁੰਦੀਆਂ ਪਾਤਸ਼ਾਹ ਨੇ ਕੋ ਗੱਲ ਕਹੀ ਜਾ ਸਿੱਖਾ ਤੈਨੂੰ ਗੁਰੂ ਤਿੰਨਾ ਰੋਗਾਂ ਤੋਂ ਬਚਾ ਲੇਗਾ ਆਦ ਬਿਆਦੋ ਪਾਦ ਨਾਅ ਸਰੀਰ ਕੋਈ ਰੋਗ ਲੱਗਣੋਂ ਤੋਂ ਵੀ ਗੁਰੂ ਬਚਾਏਗਾ ਮਾਨਸਿਕ ਚਿੰਤਾ ਦੇ ਰੋਗ ਤੋਂ ਵੀ ਗੁਰੂ ਬਚਾਏਗਾ ਜਬ ਗੁਰੂ ਦਾ ਨਾਮ ਜਪ ਕੇ ਵੇਖ ਸੱਜਣਾ ਗੁਰੂ ਅੱਗੇ ਅਰਦਾਸ ਕਰੀ ਗੁਰੂ ਤੇਰੇ ਕਿਰਦਾਰ ਉੱਤੇ ਵੀ ਕੋਈ ਦੋਸ਼ ਨਹੀਂ ਲੱਗਦਾ ਇਹ ਗੁਰੂ ਦੀ ਵਡਿਆਈ ਹੈ ਪਰ ਸਾਧ ਸੰਗਤ ਇੱਕੋ ਹੀ ਸ਼ਰਤ ਰੈਂਦੀ ਸਿੱਖਾਂ ਤੂੰ ਹਰ ਵਕਤ ਗੁਰੂ ਦਾ ਭੈ ਡਰ ਚਿੱਤ ਵਿੱਚ ਰੱਖੀਂ ਜੇ ਗੁਰੂ ਦਾ ਭੈ ਰੱਖ ਕੇ ਅਰਦਾਸ ਕਰੇਗਾ ਜਾਂ ਤੈਨੂੰ ਤਿੰਨੇ ਹੀ ਰੋਗ ਕਦੇ ਗੁਰੂ ਲੱਗਣ ਨਹੀਂ ਦੇਵੇਗਾ ਤੂੰ ਕੀ ਕਰ ਮੰਨ ਕਰਕੇ ਜਪ ਧੰਨ ਗੁਰੂ ਰਾਮਦਾਸ ਬਜਨਾ ਕਰਕੇ ਤੁਰਦਾ ਫਿਰਦਾ ਕਹ ਧੰਨ ਗੁਰੂ ਰਾਮਦਾਸ ਕਰਮਾਂ ਵਿੱਚ ਕਰਮ ਕਰਨ ਲੱਗਿਆ ਯਾਦ ਰੱਖ ਤੈਨੂੰ ਗੁਰੂ ਰਾਮਦਾਸ ਵੇਖ ਰਹੇ ਨੇ ਬਸ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਕਹੀ ਚੱਲ ਤਿੰਨੇ ਰੋਗਾਂ ਤੋਂ ਤੂੰ ਮੁਕਤ ਹੋ ਜਾਏਂਗਾ ਪਟਸੈ ਮੰਨਾਂ ਬਚਨ ਕਹ ਸ਼ਬਦ ਤੁਹਾਨੂੰ ਯਾਦ ਹੈ ਬਾਣੀ ਪੜਨ ਵਾਲਿਆਂ ਨੂੰ ਹਜ਼ੂਰ ਦੀ ਬਾਣੀ ਦਾ ਫਰਮਾਨ ਹੈ ਮਨਸਾ ਕਰ ਸਿਮਰੰਤ ਤੁਜੈ ਨਰ ਏ ਗੁਰੂ ਰਾਮਦਾਸ ਜੀ ਜੇ ਕੋਈ ਬੰਦਾ ਤੁਹਾਨੂੰ ਮਨ ਵਿੱਚ ਧਿਆਵੇ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਤੁਸੀਂ ਮਨ ਦੇ ਸਾਰੇ ਰੋਗਾਂ ਦਾ ਇਲਾਜ ਕਰ ਦਿੰਦੇ ਮਾਫ ਕਰਿਓ ਡਾਕਟਰ ਕੋਲ ਬੀਪੀ ਬਲੱਡ ਪ੍ਰੈਸ਼ਰ ਦੀ ਦਵਾਈ ਰੋਗ ਦਾ ਇਲਾਜ ਹੋ ਸਕਦਾ ਪਰ ਜੇ ਕਿਸੇ ਨੂੰ ਕ੍ਰੋਧ ਆਉਂਦਾ ਸਜਣੋ ਕ੍ਰੋਧ ਦੀ ਦਵਾਈ ਕਿਸੇ ਡਾਕਟਰ ਬੈਦ ਕੋਲ ਨਹੀਂ ਹੈ ਕ੍ਰੋਧ ਦੀ ਦਵਾਈ ਨਹੀਂ ਹੈ ਕਿਸੇ ਕੋਲ ਜਦੋਂ ਕ੍ਰੋਧ ਬੰਦੇ ਦੇ ਦਿਮਾਗ ਨੂੰ ਚੜ ਜਾਂਦਾ ਹੈ ਸੱਜਣੋ ਇੱਕ ਕ੍ਰੋਧ ਬੰਦੇ ਦੇ ਅੰਦਰੋਂ ਦਇਆ ਖਤਮ ਕਰ ਦਿੰਦਾ ਹੈ। ਉਹ ਹੀ ਉਹ ਬੰਦਾ ਜਿਹੜਾ ਇਨਸਾਨ ਹੈ ਜਦੋਂ ਕ੍ਰੋਧ ਅੰਦਰ ਪੈਦਾ ਹੋ ਜਾਏ ਹਯਾਨ ਬਣ ਜਾਂਦਾ ਹੈ। ਇੱਕ ਵਾਰ-ਵਾਰ ਕੱਲ ਪਰਸੋਂ ਦੀ ਖਬਰ ਤੁਹਾਡੇ ਨੈਟ ਉੱਤੇ ਵੀ ਅਖਬਾਰਾਂ 'ਚ ਵੀ ਆ ਜਾ ਗਈ ਹੈ। ਜੰਗਾ ਭਲਾ ਬੰਦਾ ਧਾਰਮਿਕ ਸੰਸਥਾ ਐਸਡੀਪੀਸੀ ਦਾ ਮੁਲਾਜ਼ਮ ਹੈ। ਸਾਧ ਸੰਗਤ ਪਹਿਲਾਂ ਖਬਰ ਚੱਲੀ ਗਈ ਵੀ ਉਹਨੇ ਨਹਿਰ ਵਿੱਚ ਆਤਮ ਹੱਤਿਆ ਕਰ ਲਈ। ਹੁਣ ਜੋ ਕੋਈ ਸਾਹਮਣੇ ਆ ਰਿਹਾ ਹੈ ਉਹਨੂੰ ਬੜੀ ਬੇਰਹਿਮੀ ਨਾਲ ਬੰਦਿਆਂ ਨੇ ਕਤਲ ਕੀਤਾ ਔਰ ਕਤਲ ਕਰਨ ਵਾਲਿਆਂ ਵਿੱਚ ਜਿਹੜਾ ਪਰਿਵਾਰ ਦਾ ਹੱਥ ਹੈ ਉਹ ਤੁਸੀਂ ਆਪ ਖਬਰ ਚ ਪੜ ਲਿਓ ਸਾਧ ਸੰਗਤ ਆਪਣੇ ਵੀ ਆਪਣੇਆਂ ਨੂੰ ਬੇਰਹਿਮੀ ਨਾਲ ਕਤਲ ਕਰ ਸਕਦੇ ਨੇ ਇਹਦਾ ਮਤਲਬ ਹੈ ਕਿੰਨਾ ਕਰੋਧ ਅੰਦਰ ਪੈਦਾ ਹੋਇਆ ਹੋਏਗਾ ਕਿ ਆਪਣੇ ਉੱਤੇ ਤਰਸ ਨਹੀਂ ਆਇਆ ਕਿਸੇ ਗੈਰ ਨੂੰ ਮਾਰਨਾ ਤਾਂ ਅਗਲੀ ਗੱਲ ਹੈ ਆਪਣੇ ਪਰਿਵਾਰ ਉੱਤੇ ਤਰਸ ਨਹੀਂ ਆਇਆ ਇਹਦਾ ਕੋਈ ਕਾਰਨ ਹੈ ਕਰੋਧ ਜਿਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਬਚਨ ਕਿਹਾ ਹੈ ਕਲ ਮੂਲ ਕਰੋਧੰ ਕਰुणा ਨੋ ਪਰਜਤੇ ਇਹ ਕਰੋਧ ਤੂੰ ਇੰਨਾ ਭਿਆਨਕ ਹੈ ਜਦੋਂ ਕਿਸੇ ਦੇ ਅੰਦਰ ਪ੍ਰਵਾਹ ਪਾ ਜਾਂਦਾ ਹੈ ਦਇਆ ਨਹੀਂ ਤੂੰ ਪੈਦਾ ਹੋਣ ਦਿੰਦਾ ਹੈ ਕਲ ਮੂਲ ਕਰੋਧੰ ਕਰुणा ਨੋ ਪਰਜਤੇ ਕਹਿੰਦੇ ਤੂੰ ਦਇਆ ਪੈਦਾ ਹੀ ਨਹੀਂ ਹੋਣ ਦਿੰਦਾ ਅੰਦਰ ਤਰਸ ਨਹੀਂ ਆਉਣ ਦਿੰਦਾ ਫਿਰ ਬੰਦਾ ਆਪਣੇ ਦਾ ਵੀ ਕਤਲ ਕਰ ਦਿੰਦਾ ਇੱਕ ਸਾਲ ਹੁਣ ਪਿੱਛੇ ਜਿਹਾ ਉਹ ਬੀਬੀ ਨੂੰ ਸਜ਼ਾ ਹੋਈ ਹੈ ਲੁਧਿਆਣੇ ਦੀ ਖਬਰ ਤੁਸੀਂ ਪੜ੍ਹੀ ਹੋਵੇਗੀ ਆਪਣੇ ਸੱਕਿਆਂ ਦਾ ਨਿੱਕਾ ਜਿਹਾ ਬੱਚਾ ਚੁੱਕ ਕੇ ਬੀਬੀ ਨੇ ਮਾਰ ਕੇ ਦੱਬ ਦਿੱਤਾ ਲੁਧਿਆਣੇ ਦੇ ਬਾਹਰ ਇਹਦਾ ਮਤਲਬ ਕਿੰਨਾ ਅੰਦਰ ਕਰੋਧ ਹੋਏਗਾ ਕਿ ਕਿਸੇ ਨੂੰ ਮਾਰਨ ਲੱਗਿਆ ਵੀ ਤਰਸ ਨਹੀਂ ਅੰਦਰ ਆ ਰਿਹਾ ਪਾਤਸ਼ਾਹ ਨੇ ਕਿ ਇਹਨਾਂ ਰੋਗਾਂ ਦੀ ਕੋਈ ਦਵਾਈ ਹੈ ਉਹ ਕਿਸੇ ਵੈਦ ਡਾਕਟਰ ਕੋਲ ਨਹੀਂ ਜੇ ਤੈਨੂੰ ਵਾਰ-ਵਾਰ ਕਰੋਧ ਆਉਂਦਾ ਸੱਜਣਾ ਚਿੱਤ ਵਿੱਚ ਕਹਿਣਾ ਸ਼ੁਰੂ ਕਰ ਧੰਨ ਗੁਰੂ ਰਾਮਦਾਸ ਤੇਰੇ ਅੰਦਰੋਂ ਕਰੋਧ ਮਿਟ ਜਾਏਗਾ ਜੇ ਤੇਰੇ ਮਨ ਵਿੱਚ ਵਿਕਾਰ ਪੈਦਾ ਹੁੰਦੇ ਨੇ ਤੈਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਤਾਉਂਦੇ ਨੇ ਜਦੋਂ ਚਿੱਤ ਵਿੱਚ ਕੋਈ ਵਿਕਾਰ ਪੈਦਾ ਹੋਵੇ ਮਨ ਵਿੱਚ ਧਿਆਨ ਟਕਾ ਕੇ ਕਹਿ ਧੰਨ ਗੁਰੂ ਰਾਮਦਾਸ ਗੁਰੂ ਰਾਮਦਾਸ ਕਹਿੰਦਿਆਂ ਚਿੱਤ ਵਿੱਚੋਂ ਵਿਕਾਰ ਖਤਮ ਹੋ ਜਾਂਦਾ ਤੋਡਾ ਤਜਰਬਾ ਰਹੇਗਾ ਜ਼ਿੰਦਗੀ ਦਾ ਸਜਣੋ ਜੇ ਭਾਵਨਾ ਨਾਲ ਗੁਰੂ ਰਾਮਦਾਸ ਸਾਹਿਬ ਦੇ ਦਰਬਾਰ ਵਿੱਚ ਜਾऊं ਇਹ ਤਜਰਬਾ ਰਹੇਗਾ ਤੁਹਾਡਾ ਘਰ ਤੋਂ ਜਾਂਦਿਆਂ ਗੱਡੀ 'ਤੇ ਜਾਂਦਿਆਂ ਬੱਸ ਵਿੱਚ ਜਾਂਦਿਆਂ ਰਸਤੇ 'ਤੇ ਤੁਹਾਨੂੰ ਅਨੇਕਾਂ ਫਰਨੇ ਆਉਣਗੇ ਮਨ 'ਚ ਰਿਸ਼ਤੇਦਾਰੀ ਦੀਆਂ ਗੱਲਾਂ ਚਿੱਤੇ ਆਉਂਦੀਆਂ ਨੇ ਸੰਸਾਰ ਕਾਰੋਵਾਰ ਵਿਕਾਰ ਵਪਾਰ ਦੀਆਂ ਗੱਲਾਂ ਚਿੱਤੇ ਆਉਂਦੀਆਂ ਨੇ ਪਰ ਇੱਕ ਚੀਜ਼ ਹੈ ਜਦੋਂ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਤੁਸੀਂ ਪ੍ਰਕਰਮਾਂ ਵਿੱਚ ਚਲੇ ਜਾਓ ਮੇਰਾ ਵਿਸ਼ਵਾਸ ਹੈ ਕਿਨ ਕਾ ਮੱਤਰ ਵੀ ਭਾਵਨਾ ਹੋਵੇ ਸਿੱਖ ਦੇ ਅੰਦਰ ਪਰ ਕਰਮਾਂ ਵਿੱਚ ਪੈਰ ਪਾਉਂਦਿਆਂ ਹਰ ਮੰਦਰ ਸਾਹਿਬ ਦੇ ਦਰਸ਼ਨ ਕਰਕੇ ਜਦੋਂ ਮੱਥਾ ਟੇਕ ਕੇ ਉੱਠੋਂਗੇ ਪੂਰੀ ਪਰਕਰਮਾ ਸਰੋਵਰ ਦੀ ਕਰ ਲਓਗੇ ਸਜਣੋ ਸਰੋਵਰ ਦੀ ਪਰਕਰਮਾ ਕਰਦਿਆਂ ਇੱਕ ਵੀ ਚਿੱਤ ਵਿੱਚ ਮਾੜਾ ਖਿਆਲ ਨਹੀਂ ਆਏਗਾ ਇੱਕ ਵੀ ਚਿੱਤ ਵਿੱਚ ਵਿਕਾਰ ਨਹੀਂ ਪੈਦਾ ਹੋਏਗਾ ਰੰਚਕ ਮਾਤਰ ਵੀ ਭਾਵਨਾ ਹੋਵੇ ਗੁਰੂ ਰਾਮਦਾਸ ਜੀ ਇੱਕ ਵਾਰ ਜ਼ੁਬਾਨ ਤੋਂ ਕਿਹਾ ਅੰਦਰ ਦੇ ਪਾਪ ਤੇ ਸਰੀਰ ਦੇ ਲੋਕ ਮਿਟ ਜਾਂਦੇ ਇਹਨੂੰ ਲਿਖ ਕੇ ਦਿੱਤਾ ਮਹਾਰਾਜ ਸਾਹਿਬ ਕਹਿੰਦੇ ਮਨਸਾ ਕਰ ਸਿਮਰੰਤ ਤੁਜੈ ਨਰ ਕਾਮ ਕ੍ਰੋਧ ਮਿਟਿਓ ਜੋ ਤਿਨ ਵਚਾ ਕਰ ਸਿਮਰੰਤ ਤੁਜੈ ਤਿਨ ਦੁਖ ਦਰਦ ਮਿਟਿਓ ਸਭ ਖਿਣੰ ਕਰਮ ਕਰ ਤੋਏ ਦਰਸ ਪਰਸਪੋਰਸ ਸਰ ਵੱਲ ਭਟ ਜਸ ਗਾਇਓ ਗੁਰੂ ਰਾਮਦਾਸ ਜੈ ਉਹ ਦੇ जग ਮੈਂ ਤੈ ਹਰ ਪਰਮ ਪਦ ਪਾਇਓ ਤਾਨੂੰ ਗੁਰੂ ਰਾਮਦਾਸ ਛੋਡੀ ਸੁਲਤਾਨ ਪਾਤਸ਼ਾਹ ਨੂੰ ਜਪਦਿਆਂ ਮਨ ਦੇ ਤਨ ਦੇ ਰੋਗ ਮਿਟ ਜਾਂਦੇ ਨੇ ਔਰ ਸਾਧ ਸੰਗਤ ਵਿਆਹ ਦਾ ਅਰਥ ਹੈ ਲੱਗਣ ਵਾਲਾ ਕੋਈ ਬਾਦੀ ਤੌਰ ਤੇ ਦੋਸ਼ ਉਸ ਦੋਸ਼ ਤੋਂ ਵੀ ਸਿੱਖ ਮੁਕਤ ਹੋ ਜਾਏਗਾ ਕੋਈ ਗੁਰੂ ਰਾਮਦਾਸ ਸਾਹਿਬ ਨੂੰ ਯਾਦ ਕਰੇ ਸਜਣੋ ਗੁਰੂ ਤੱਤੀ ਹਵਾ ਦੀ ਜ ਲੱਗਣ ਦਿੰਦਾ। ਇਹ ਕਈ ਘਟਨਾਵਾਂ ਮੈਂ ਤੁਹਾਡੇ ਸਮੁਖ ਰੱਖ ਸਕਦਾ। ਇਸ ਤਰ੍ਹਾਂ ਦੇ ਜੰਗਲ ਵਿੱਚ ਫਸੇ ਬੰਦੇ ਜਿੱਥੇ ਰਹ ਪਈ ਨਹੀਂ ਸੀ। ਸਾਰੀ ਰਾਤ ਤੋਂ ਬੰਦਾ ਧਰਮ ਕਾਗੂ ਹੈ। ਸਾਰੀ ਰਾਤ ਤਹਾ ਮਾਰ ਕੇ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਕਹਿਣਾ ਰਿਹਾ ਪਾਤਸ਼ਾਹ ਸਵੇਰੇ ਦਿਨ ਚੜਦਿਆਂ ਮੇਰੀ ਪੱਤ ਰੁਲ ਜੈ ਗਈ। ਸਵੇਰੇ ਦਿਨ ਚੜਦਿਆਂ ਆ ਚੀਜ਼ਾਂ ਨਸ਼ਰ ਹੋ ਜਾਣਗੀਆਂ। ਸਵੇਰੇ ਦਿਨ ਚੜਦਿਆਂ ਲੋਕਾਂ ਵਿੱਚੋਂ ਮੇਰਾ ਅਕਸ਼ ਮੁੱਕ ਜਾਣੇ ਸਵੇਰੇ ਦਿਨ ਚੜਦਿਆਂ ਮੈਂ ਸੰਸਾਰ ਵਿੱਚ ਮੂੰਹ ਵਖਾਉਣ ਜੋਗਾ ਨਹੀਂ ਰਹਿਣਾ ਗੁਰੂ ਰਾਮਦਾਸ ਮੇਰੀ ਲਾਜ ਰੱਖੋ ਔਰ ਸਾਧ ਸੰਗਤ ਅੱਜ ਤੱਕ ਉਹ ਬੰਦੇ ਜੀਉਂਦੇ ਨੇ ਪਾਤਸ਼ਾਹ ਨੇ ਐਸੀ ਨਜ਼ਰ ਕੀਤੀ ਪਤਾ ਨਹੀਂ ਸਭ ਕੁਝ ਕਿਵੇਂ ਮਟਾ ਕੇ ਰੱਖ ਦਿੱਤਾ ਇੱਕ ਵੀ ਦੋਸ਼ ਬੰਦਿਆਂ ਦੇ ਜੀਵਨ 'ਚ ਨਹੀਂ ਪਰ ਸ਼ਰਤ ਇਹ ਹੈ ਉਹ ਗੁਰੂ ਦਾ ਭੈ ਰੱਖ ਕੇ ਗੁਰੂ ਅੱਗੇ ਝੁਕ ਜਾਏ ਇਹਨੂੰ ਚੁਲਾਕੀ ਨਾ ਸਮਝੇ ਕਿ ਮੇਰਾ ਦੋਸ਼ ਲੁਪਤ ਹੋ ਗਿਆ ਗੁਪਤ ਹੋ ਗਿਆ ਪਤਾ ਨਹੀਂ ਲੱਗਾ ਕਿਸੇ ਨੂੰ ਚਲਾਕੀ ਨਾ ਸਮਝੇ ਸੱਜਣਾ ਗੁਰੂ ਦੀ ਵਡਿਆਈ ਸਮਝੀ ਗੁਰੂ ਪਰਦੇ ਪਾ ਦਿੰਦਾ ਸਤਗੁਰ ਸਿੱਖੇ ਬੰਧਨ ਕੱਟ ਗੁਰ ਕਾ ਸਿੱਖ ਵਿਕਾਰ ਤੇ ਹਟ ਗੁਰੂ ਬੰਧਨ ਕੱਟਦਾ ਪਰ ਸ਼ਰਤ ਇਹ ਨਾ ਸਮਝੇ ਮੈਂ ਚਲਾਕੀ ਨਾਲ ਬਚ ਗਏ ਗੁਰੂ ਬਖਸ਼ਿਸ਼ ਕਰਕੇ ਬਚਾ ਲੈਂਦਾ ਗੁਰੂ ਦੇ ਭੈ ਵਿੱਚ ਤੇ ਗੁਰੂ ਦੇ ਭਾਵਨਾ ਵਿੱਚ ਰਹਿਣਾ ਚਾਹੀਦਾ ਖੈਰ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਵਿੱਚ ਆਪਾਂ ਜੁੜ ਬੈਠੇ। ਮਨ ਕਰਕੇ ਜਪੋ ਧੰਨ ਗੁਰੂ ਰਾਮਦਾਸ। ਮਨ ਦੇ ਰੋਗ ਮਿਟਣਗੇ। ਜ਼ੁਬਾਨ ਕਰਕੇ ਕਹਿਆ ਧੰਨ ਗੁਰੂ ਰਾਮਦਾਸ। ਤਨ ਦੇ ਰੋਗ ਮਿਟਦੇ ਨੇ। ਕਰਮਾਂ ਕਰਕੇ ਜਪਦੇ ਰਹਿ ਧੰਨ ਗੁਰੂ ਰਾਮਦਾਸ। ਬਾਹਰੀ ਤੌਰ ਤੇ ਹਰ ਸੰਕਟ ਤੇ ਦੋਸ਼ ਤੋਂ ਮੰਦਾ ਵੱਜ ਜਾਂਦਾ ਹੈ। ਧੰਨ ਗੁਰੂ ਰਾਮਦਾਸ ਕਹਿਣ ਨਾਲ ਹੀ। ਸਾਧ ਸੰਗਤ ਕਿਸੇ ਡਾਕਟਰ ਕੋਲ ਜਿਹੜੇ ਰੋਗ ਦੀ ਦਵਾਈ ਨਹੀਂ ਗੁਰੂ ਰਾਮਦਾਸ ਕਹਿੰਦੇ ਹਨ ਉਹ ਰੋਗ ਹਟ ਜਾਂਦਾ ਹੈ ਪਰ ਗੁਰੂ ਦਾ ਬਚਨ ਮੰਨਣਾ ਪੈਂਦਾ ਹੈ ਇੱਕ ਚੀਜ਼ ਹੁਣ ਧਿਆਨ ਵਿੱਚ ਰੱਖਿਓ ਮੈਂ ਇਤਿਹਾਸ ਵਿੱਚੋਂ ਸਾਖੀ ਕਹਿਣੀ ਹੈ ਇਹਨੂੰ ਥੋੜਾ ਜਿਹਾ ਧਿਆਨ ਵਿੱਚ ਵਿਚਾਰ ਲਿਓ ਸ੍ਰੀ ਗੁਰੂ ਅੰਗਦ ਦੇ ਮਹਾਰਾਜ ਖਡੂਰ ਸਾਹਿਬ ਬੈਠੇ ਨੇ ਇੱਕ ਮਾਈ ਬੜੀ ਭਾਵਨਾ ਨਾਲ ਅੱਗੇ ਬੇਨਤੀ ਕਰਦੀ ਹੈ ਪਾਤਸ਼ਾਹ ਮੈਂ ਫਲਨੇ ਪਿੰਡ ਦੇ ਚੌਧਰੀ ਦੇ ਘਰ ਵਾਲੀ ਹਾਂ ਸ੍ਰੀ ਗੁਰੂ ਅੰਗਦ ਦੇ ਮਹਾਰਾਜ ਤਰਸ ਕਰੋ ਮੇਰੇ ਘਰ ਵਾਲਾ ਚੌਧਰੀ ਮੇਰੇ ਨਾਲ ਆਇਆ ਹੈ ਪਾਤਸ਼ਾਹ ਮੇਰੇ ਘਰ ਵਾਲੇ ਨੂੰ ਇੱਕ ਭਿਆਨਕ ਰੋਪ ਹੈ ਸ੍ਰੀ ਗੁਰੂ ਅੰਗਦ ਦੇ ਮਹਾਰਾਜ ਜੀ ਨੇ ਬਚਨ ਕਿਹਾ ਬੇਟੇ ਲੈ ਕੇ ਆਓ ਉਹਨੂੰ ਨਾਲ ਬਾਹਰ ਸੰਗਤ ਦੇ ਵਿੱਚ ਖੜਾ ਚਿੱਟੀ ਪੱਗ ਤੁਰਲਾ ਕੱਢਿਆ ਹੋਇਆ ਚਾਦਰ ਲਾਇਆ ਚੌਧਰੀ ਆ ਗਿਆ ਉਹ ਚੌਧਰੀ ਦਾ ਨਾਮ ਪਤਾ ਕੀ ਹੈ ਇਤਿਹਾਸ ਵਿੱਚ ਲਿਖਿਆ ਚੌਧਰੀ ਮਲੂਕਾ ਮਲੂਕਾ ਚੌਧਰੀ ਆਪਣੇ ਘਰਵਾਲੀ ਨਾਲ ਗੁਰੂ ਦਰਬਾਰ 'ਚ ਆਇਆ। ਇਹਨੇ ਚਿੱਟੀ ਤੁਰਲੇ ਵਾਲੀ ਮੰਡੀ ਵਾਲੀ ਪੱਗ ਬੰਨੀ ਐ। ਚਿੱਟਾ ਕੁਰਤਾ ਤੇ ਚਿੱਟਾ ਚਹਾਦਰਾ ਪਾਇਆ ਹੋਇਆ ਐ। ਘਰਵਾਲੀ ਨੇ ਭਾਵਨਾ ਨਾਲ ਬੇਨਤੀ ਕੀਤੀ ਮਹਾਰਾਜ ਮੇਰੇ ਧਰਮ ਵਾਲੇ ਨੂੰ ਇੱਕ ਭਿਆਨਕ ਬਿਮਾਰੀ ਐ। ਇਸ ਰੋਗ ਤੋਂ ਮਹਾਰਾਜ ਮੁਕਤ ਕਰੋ। ਹਜ਼ੂਰ ਨੇ ਉਹ ਚੌਧਰੀ ਵੱਲ ਵੇਖ ਕੇ ਕਿਹਾ ਦੱਸ ਵੀ ਚੌਧਰੀ ਕੀ ਰੋਗ ਐ? ਉਹਨੇ ਅੱਖਾਂ ਭਰ ਕੇ ਕਿਹਾ ਮਹਾਰਾਜ ਲੋਕ ਹੀ ਮੈਨੂੰ ਚੌਧਰੀ ਕਹਿੰਦੇ ਨੇ। ਮੈਂ ਅਹਲੇ ਦਵਾਲੇ ਦੇ ਪੰਜੀਆਂ ਪਿੰਡਾਂ ਦੇ ਛੋਟੇ ਸਰਪੰਚਾਂ ਤੋਂ ਪਰਾਂ ਚੌਧਰੀ ਜਦੋਂ ਕਿਸੇ ਛੋਟੇ ਮੋٹے ਪਿੰਡ ਦਾ ਕੋਈ ਵੀ ਮਸਲੇ ਫਸ ਜਾਂਦੇ ਨੇ ਮਹਾਰਾਜ ਉਹ ਝਗੜੇ ਨਿਵੇੜਨ ਲਈ ਮੇਰੇ ਕੋਲ ਆਉਂਦੇ ਨੇ ਪੰਜੀਆਂ ਪਿੰਡਾਂ ਦੇ ਝਗੜੇ ਮੈਂ ਕੱਲਾ ਹੀ ਨਿਵੇੜ ਦਿੰਨੇ ਪਰ ਇੱਕ ਰੋਗ ਮੈਨੂੰ ਕਰਮਾਂ ਦਾ ਲੱਗ ਗਿਆ ਜਿਹੜੇ ਸਿਰ ਨੂੰ ਲੋਕ ਸਾਹਮਣੇ ਬੈਠਿਆਂ ਸਲਾਮਾ ਕਰਦੇ ਨੇ ਜਦੋਂ ਮੈਨੂੰ ਉਹ ਬਿਮਾਰੀ ਪ੍ਰਭਾਵ ਪਾਉਂਦੀ ਹੈ ਸਿਰ ਤੇ ਵੱਧੀ ਹੋਈ ਪੱਗ ਲੋਕਾਂ ਦੇ ਪੈਰਾਂ 'ਚ ਰੁਲ ਜਾਂਦੀ। ਮੈਨੂੰ ਲੋਕੀ ਚੁੱਕ ਕੇ ਲੈ ਕੇ ਜਾਂਦੇ ਨੇ ਪੱਗ ਰੁਲ ਜਾਂਦੀ ਹੈ। ਪਾਚਨਕਾ ਦਸ ਕੀ ਰੋਗ ਹੈ। ਜ਼ੁਬਾਨ ਤੋਂ ਹਜ਼ੂਰ ਸੁਣਨਾ ਚਾਹੁੰਦੇ ਸੀ। ਉਹਨਾਂ ਕਾ ਮਹਾਰਾਜ ਮੈਨੂੰ ਮਿਰਗੀ ਦਾ ਦੌਰਾ ਪੈਂਦਾ। ਲੋਕੀ ਚੌਧਰੀ ਸਮਝ ਕੇ ਸਜਦਾ ਕਰਦੇ ਨੇ ਮੈਂ ਲੋਕਾਂ ਦੀਆਂ ਪੰਚਾਇਤਾਂ ਲੈ ਕੇ ਫੈਸਲੇ ਨਵੇੜਨੇ ਲੋਕਾਂ ਦੇ ਝਗੜੇ ਨਵੇੜਨੇ ਪਰ ਆਛਿਆ ਜਦੋਂ ਕਿਤੇ ਭਰੀ ਸਵੇਰ ਚ ਦੌਰਾ ਪੈ ਜਾਂਦਾ ਜਿਹੜੇ ਸਿਰ ਨੂੰ ਲੋਕ ਸਲਾਮਾ ਕਰਕੇ ਕਹਿੰਦੇ ਸलाम ਚੌਧਰੀ ਸਾਹਿਬ ਉਸੇ ਸਿਰ ਦੀ ਪੱਗ ਲੋਕਾਂ ਦੇ ਪੈਰਾਂ ਚ ਰੁਲਦੀ ਹੁੰਦੀ ਮਹਾਰਾਜ ਮੇਰਾ ਮਿਰਗੀ ਦਾ ਦੌਰਾ ਠੀਕ ਕਰੋ ਮੈਨੂੰ ਮਿਰਗੀ ਦੀ ਬਿਮਾਰੀ ਦਾ ਠੀਕ ਕਰੋ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਚਨ ਕਹਿ ਚੌਧਰੀ ਮਲੂਕੇ ਨੇ ਕਹਿੰਦੇ ਭਾਈ ਚੌਧਰੀ ਤੇਰੇ ਘਰ ਵਾਲੀ ਨੇ ਭਾਵਨਾ ਕਰਕੇ ਤੇਰਾ ਭਲਾ ਹੋਣ ਲੱਗਾ ਪਰ ਇੱਕ ਬਚਨ ਤੈਨੂੰ ਵੀ ਮੰਨਣਾ ਪੈਣਾ ਹੈ। ਉਹਨਾਂ ਕਾ ਮਹਾਰਾਜ ਹੁਕਮ ਪਾਤਸ਼ਾਹ ਨੇ ਬਚਨ ਕਿਹਾ ਜਿਹੜੀ ਤੂੰ ਮਦਰਾ ਭਾਵ ਸ਼ਰਾਬ ਪੀਂਨੇ ਇਹ ਸ਼ਰਾਬ ਪੀਣੀ ਅੱਜ ਬੰਦ ਕਰਨੀ ਪੈਗੀ। ਜਾ ਮਲੁਕੇ ਚੌਧਰੀ ਤੂੰ ਸ਼ਰਾਬ ਛੱਡ ਦੇ ਮਰਗੀ ਤੈਨੂੰ ਛੱਡ ਜਾਏਗੀ। ਸ੍ਰੀ ਗੁਰੂ ਅੰਗਦ ਦੇ ਮਹਾਰਾਜ ਨੇ ਕੋਈ ਬਚਨ ਕਿਹਾ। ਜਾ ਮਲੁਕੇ ਚੌਧਰੀ ਤੂੰ ਸ਼ਰਾਬ ਛੱਡ ਦੇ ਮਰਗੀ ਤੈਨੂੰ ਛੱਡ ਜਾਏਗੀ। ਸ਼੍ਰੀ ਗੁਰੂ ਅੰਗਸਾਹ ਮਹਾਰਾਜ ਦੇ ਦਰਸ਼ਨ ਕੀਤਿਆਂ ਜਨਮ ਮਰਨ ਦੇ ਦੁੱਖ ਮਿਟਦੇ ਨੇ ਤੈਉં ਤੁਸੀਂ ਰੋਜ਼ ਪੜਦੇ ਹੋ ਇਸ ਲੋਕ ਇਹ ਗੁਰੂ ਅੰਗਸਾਹ ਮਹਾਰਾ ਦੀ ਵਡਿਆਈ ਵਿੱਚ ਐ ਸੋ ਕਹੋ ਟਲ ਗੁਰ ਸੇਵੀ ਐ ਅਹਨ ਸਹਿ ਸੁਭਾਏ ਦਰਸ਼ਨ ਪਰਸੇ ਗੁਰੂ ਕੈ ਜਨਮ ਮਰਨ ਦੁੱਖ ਜਾਏ ਆ ਵੀ ਗੁਰੂ ਅੰਗਸਾਹ ਮਹਾਰਾ ਦੀ ਵਡਿਆਈ ਵਿੱਚ ਐ ਸਵਈਆ ਅੰਮਿਓ ਦ੍ਰਿਸ਼ਟ ਸ਼ੁਭ ਕਰੇ ਹਰੈ ਅਗ ਪਾਪ ਸਕਲ ਮਲ ਕਾਮ ਕ੍ਰੋਧਰ ਲੋਭ ਮੋਹ ਵਸ ਕਰੇ ਸਭੇ ਬਲ ਇਥੋਂ ਸਵਈਆ ਸ਼ੁਰੂ ਹੋਣਾ ਵਸ ਕਰੇ ਸਭੇ ਬਲ ਸਦਾ ਸੁਖਮਨ ਵਸੈ ਦੁਖ ਸੰਸਾਰ ਖੋਵੇ ਗੁਰ ਨਬਨਿਦਰਿਯਾਹੋ ਜਨਮੁ ਹਮ ਕਾਲਖ ਤੋਬੈ ਉਤੋਂ ਬਾਅਦ ਇਹ ਪੰਕਤੀ ਆਉਣੀ ਸੋ ਕਹ ਟਲ ਗੁਰ ਸੇਵੀਐ ਅਹਨ ਸਹਿ ਸੁਭਾਏ ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ ਆ ਵੀ ਬਾਬਾ ਸੱਤਾ ਬਲਵੰਡ ਜੀ ਨੇ ਗੁਰੂ ਅੰਗਦ ਸਾਹਿਬ ਦੀ ਵਡਿਆਈ ਚ ਲਿਖਿਆ ਹੈ ਹੋਵੇ ਸਿਫਤ ਕਸਮ ਦੀ ਨੂਰ ਅਰਸੋਂ ਕੁਰਸੋਂ ਝੱਟੀ ਐ ਤੁਦ ਡਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਿਏ ਸ੍ਰੀ ਗੁਰੂ ਅੰਗਦ ਸਾਹਿਬ ਦੇ ਦਰਸ਼ਨ ਕੀਤਿਆਂ ਜਨਮਾਂ ਜਨਮਾਂ ਦੇ ਪਾਪ ਮਲ ਖਤਮ ਹੋ ਜਾਂਦੇ ਅੱਜ ਪਾਤਸ਼ਾਹ ਨੇ ਕੋਈ ਬਚਨ ਲਿਆ ਮਲੂਕੇ ਚੌਧਰੀ ਨੂੰ ਕਹੇ ਚੌਧਰੇ ਮਲੂਕੇ ਜਾਂ ਤੂੰ ਸ਼ਰਾਬ ਛੱਡ ਦੇ ਮਿਰਗੀ ਤੈਨੂੰ ਛੱਡ ਜਾਏਗੀ ਕਹਿੰਦਾ ਮਹਾਰਾਜ ਸਤ ਬਚਨ ਉਸੇ ਦਿਨ ਤੋਂ ਉਹਨੂੰ ਮਿਰਗੀ ਦਾ ਦੌਰਾ ਪੈਣਾ ਬੰਦ ਹੋ ਗਿਆ। ਉਹ ਬੰਦਾ ਸ਼ਰਾਬ ਛੱਡ ਗਿਆ। ਮਿਰਗੀ ਉਹਨੂੰ ਛੱਡ ਗਈ। ਗੁਰੂ ਦਾ ਬਚਨ ਮੰਨਿਆ ਗੁਰੂ ਦਾ ਬਚਨ ਲੋਕ ਵਿੱਚ ਵੀ ਕੰਮ ਕਰਦਾ ਹੈ ਪਰਲੋਕ ਤੱਕ ਵੀ ਨਿਭਦਾ ਹੈ। ਤਾਈਓ ਕਹੋ ਗੁਰ ਕਾ ਬਚਨ ਵਸੈ ਜਿਨਾਂ ਲੈ ਜਲ ਨਹੀਂ ਡੋਬੇ ਤਸਕਰ ਨਹੀਂ ਹਿਲੇ ਵੇ ਪਾਹ ਨਾ ਸਭ ਕੈ ਜੱਲੇ ਦੋ ਚੀਜ਼ਾਂ ਨੇ ਇੱਕ ਗੁਰੂ ਦਾ ਸ਼ਬਦ ਇੱਕ ਗੁਰੂ ਦਾ ਬਚਨ ਬਚਨ ਨੇ ਜਿਹੜਾ ਗੁਰੂ ਨੇ ਵਾਦਾ ਕੀਤਾ ਆ ਬਚਨ ਮੰਨ ਉਹ ਮੰਨ ਲਿਆ ਸ਼ਬਦ ਹੈ ਵਾਹਿਗੁਰੂ ਗੁਰਮੰਤਰ ਹੈ ਜਪ ਹੋ ਮੈਂ ਕੋਈ ਉਹ ਗੁਰੂ ਦਾ ਸ਼ਬਦ ਹੈ ਗੁਰ ਕਾ ਸ਼ਬਦ ਕਟੇ ਕੋਟ ਕਰਮ ਤੁਸੀਂ ਵੀ ਜਦੋਂ ਖੰਡੇ ਵਟੇ ਦੀ ਪੌਲ ਸ਼ਕੋਗੇ ਪਰਸੋਂ ਨੂੰ ਅੰਮ੍ਰਿਤ ਸੰਚਾਰ ਵੀ ਇੱਥੇ ਹੋਣਾ ਹੈ ਜਦੋਂ ਖੰਡੇ ਵਟੇ ਦੀ ਪੌਲ ਕੋਈ ਸ਼ਕਦਾ ਹੈ ਉਹਨੂੰ ਦੋ ਚੀਜ਼ਾਂ ਗੁਰੂ ਰੂਪ ਪੰਜ ਪਿਆਰੇ ਗੁਰੂ ਰੂਪ ਹੋ ਕੇ ਬਖਸ਼ਿਸ਼ ਕਰਦੇ ਨੇ ਕੀ ਇੱਕ ਗੁਰੂ ਦਾ ਸ਼ਬਦ ਨਾਮ ਦ੍ਰਿੜ ਕਰਾਉਣਗੇ ਵਾਹਿਗੁਰੂ ਗੁਰੂ ਮੰਤਰ ਹੈ ਜਪਹੁ ਮੈਂ ਕੋਈ ਤੇ ਦੂਜਾ ਗੁਰੂ ਦਾ ਬਚਨ ਗੁਰੂ ਦਾ ਬਚਨ ਉਹ ਰਹਿਤ ਜਿਹੜੀ ਸਿੱਖ ਨੂੰ ਦਿੱਤੀ ਜਾਂਦੀ ਹੈ ਕਿ ਐਸ ਰਹਿਤ ਵਿੱਚ ਰਹਿਣਾ ਆ ਬਜਰ ਪ੍ਰੇਤ ਤੋਂ ਬਚਣੇ ਉਹਨੂੰ ਕਹਿੰਦੇ ਗੁਰੂ ਦਾ ਬਚਨ ਸ੍ਰੀ ਗੁਰੂ ਅੰਗਦ ਸੇ ਮਹਾਰਾਜ ਨੇ ਬਚਨ ਲਿਆ ਕਹਿੰਦੇ ਮਲੁਕੇ ਚੌਧਰੀ ਸ਼ਰਾਬ ਛੱਡ ਦੇ ਤੈਨੂੰ ਮਰਗੀ ਛੱਡ ਦੇਗਾ ਉਨੇ ਬਚਨ ਮੰਨ ਲਿਆ ਸ਼ਰਾਬ ਛੱਡ ਦਿੱਤੀ ਮਿਰਗੀ ਦਾ ਰੋਗ ਮਿਰਗੀ ਦਾ ਦੌਰਾ ਉਹਨੂੰ ਛੱਡ ਗਿਆ ਜਦੋਂ ਬੰਦਾ ਤੰਦਰੁਸਤ ਹੋ ਜਾਂਦਾ ਹੈ ਮਾਫ ਕਰਿਓ ਉਦੋਂ ਰੱਬ ਭੁੱਲਣਾ ਵੀ ਸ਼ੁਰੂ ਹੋ ਜਾਂਦਾ ਹੈ ਇੱਕ ਚੀਜ਼ ਯਾਦ ਰੱਖਿਓ ਜਿੰਨੇ ਗੁਰਬਾਣੀ ਪੜਨ ਵਾਲੇ ਨਾਮ ਜਪਣ ਵਾਲੇ ਨਾਮ ਰਸੀਏ ਬੰਦਗੀ ਵਾਲੇ ਹੋਣਗੇ ਮੈਂ ਬਹੁਤ ਨੇੜੇ ਤੋਂ ਵੇਖਿਆ ਸਜਣੋ ਜਿੰਨੇ ਜ਼ਿਆਦਾ ਬੰਦੇ ਧਾਰਮਿਕ ਬਾਣੀ ਪੜਨ ਵਾਲੇ ਅੰਦਰੋਂ ਭਾਵਨਾ ਵਾਲੇ ਨਾਮ ਜਪਣ ਵਾਲੇ ਹੋਣਗੇ ਮਾੜਾ ਮੋਟਾ ਸਰੀਰਕ ਚੀਜ਼ ਉਹਨਾਂ ਨੂੰ ਦੁੱਖ ਰੋਗ ਚੱਲਦਾ ਹੀ ਰਹਿੰਦਾ ਮਾੜੀ ਮੋਟੀ ਸਰੀਰ ਦੀ ਚੋਲ ਵਿੰਗੀ ਰਹਿੰਦੀ ਹੈ ਇਹ ਗੁੱਸਾ ਨਾ ਕਰਿਓ ਉਹਦਾ ਭਾਵ ਅਰਥ ਕੀ ਹੈ ਉਹ ਇਸ ਵਾਸਤੇ ਗੁਰੂ ਰੱਖਦੇ ਤੈਨੂੰ ਰੱਬ ਯਾਦ ਰਵੇ ਤੈਨੂੰ ਵਹਿਗੁਰੂ ਨਾ ਵਿਸਰੇ ਕਿਉਂਕਿ ਸੁੱਖਾਂ ਵਿੱਚ ਰੱਬ ਵਿਸਰਨ ਦਾ ਖਤਰਾ ਹੈ ਦੁੱਖ ਵੇਲੇ ਰੱਬ ਵਿਸਰਨ ਦਾ ਕੋਈ ਖਤਰਾ ਨਹੀਂ ਤਾਈਓ ਮਹਾਰਾਜ ਕਹਿੰਦੇ ਦੁੱਖਦਾਰੂ ਸੁਖ ਰੋਗ ਭਇਆ ਸੁਖ ਰੋਗ ਬਣ ਜਾਂਦੇ ਨੇ ਕਿਉਂ ਜਦੋਂ ਬੰਦਾ ਤੰਦਰੁਸਤ ਹੈ ਰੱਬ ਭੁੱਲਣ ਦਾ ਉਦੋਂ ਖਤਰਾ ਬਣ ਜਾਂਦਾ ਹੈ ਉਦੋਂ ਰੱਬ ਨਹੀਂ ਚਿੱਤੇ ਹੁੰਦਾ ਇਸ ਲਈ ਜਿੰਨੇ ਨਾਮ ਜਪਣ ਵਾਲੇ ਬਾਣੀ ਪੜਨ ਵਾਲੇ ਮਾੜਾ ਮੋਟਾ ਕੁਝ ਨਾ ਕੁਝ ਰਹਿੰਦਾ ਹੀ ਸਾਨੂੰ ਲੋਕ ਸਵਾਲ ਕਰ ਭਾਈ ਸਾਹਿਬ ਜੀ ਅਰਦਾਸ ਕਰ ਦਿਓ ਭਾਈ ਸਾਹਿਬ ਜੀ ਆ ਕਰ ਸਾ ਸੰਗਤ ਠੀਕ ਹੈ ਸਾਨੂੰ ਗੁਰੂ ਨੇ ਮਾਨ ਬਖਸ਼ਿਸ਼ ਕੀਤਾ ਹੈ ਪਰ ਮੈਂ ਕਈ ਵਾਰ ਕਹਿੰਦਾ ਨਾ ਭਾਈ ਉਹ ਮਾੜਾ ਮੋਟਾ ਸਾਨੂੰ ਵੀ ਰਹਿੰਦਾ ਤੇ ਇਹ ਦੱਸਣਾ ਪੈਂਦਾ ਵੀ ਭਾਈ ਐਵੇਂ ਨਾ ਸਮਝਿਓ ਇਹ ਚੀਜ਼ਾਂ ਰਹਿ ਨਹੀਂ ਉਹ ਕਿਉਂ ਨੇ ਉਹਦਾ ਰੀਜ਼ਨ ਹੈ ਕੋਈ ਵੈਗੁਰੂ ਚਿੱਤੇ ਰਵੇ ਮੈਂ ਕਈ ਸਾਲਾਂ ਤੋਂ ਮੈਨੂੰ ਕਿੰਨੇ ਸਾਲ ਪਥਰੀ ਦੀ ਪ੍ਰੋਬਲਮ ਰਹੀ ਮੈਨੂੰ ਕਈਆਂ ਦਾ ਕਹਿਣਾ ਭਾਈ ਸਾਹਿਬ ਜੀ ਤੁਸੀਂ ਆਪਣੀ ਅਰਦਾਸ ਨਹੀਂ ਕਰਦੇ ਮੈਂ ਵੀ ਹਰ ਬੰਦਾ ਤੰਦਰੁਸਤ ਹੋਣਾ ਚਾਹੁੰਦਾ ਮੈਂ ਵੀ ਅਰਦਾਸ ਕਰਨਾ ਪਰ ਜਾਣ ਬੁੱਝ ਕੇ ਗੁਰੂ ਨੇ ਥੋੜੀ ਬਹੁਤੀ ਚੀਜ਼ ਰੱਖੀ ਹੋਈ ਹੈ ਕਿਉਂ ਜਦੋਂ ਤੁਸੀਂ ਕਥਾ ਗੀਤਨ ਤੇ ਆਓ ਜਾਓ ਥੋੜਾ ਬੋਤਾ ਦਰਦ ਹੋਵੇ ਤੈਨੂੰ ਵੈਗੁਰੂ ਯਾਦ ਰਵੇ ਸੱਜਣੋ ਸੁੱਖਾਂ ਵੇਲੇ ਵੈਗੁਰੂ ਵਿਸਰ ਜਾਂਦਾ ਸੁੱਖ ਵੇਲੇ ਬੰਦਾ ਔਕਰ ਚ ਘੁੰਮਦਾ ਜੇ ਬਿਲਕੁਲ ਤੰਦਰੁਸਤ ਹੋਵੇ ਬੜੀ ਔਕਰ ਨਾਲ ਦਰਬਾਰ ਚ ਆਉਂਦਾ ਉਹ ਕਹੇਦਾ ਮੇਰੇ ਵਰਗਾ ਕੌਣ ਹੈ ਸਤਗੁਰੂ ਨਦਰ ਕਿਰਪਾ ਕਰਨ ਅੰਦਰ ਹਮੇਸ਼ਾ ਭੈ ਭਾਵਨੀ ਰਹਿਣੀ ਚਾਹੀਦੀ ਹੈ ਗੁਰੂ ਕੋਲੋਂ ਜੋ ਮੰਗੋ ਮਿਲਦਾ ਪਰ ਸੱਜਣੋ ਭੈ ਭਾਵਨੀ ਚਾਹੀਦੀ ਖੈਰ ਜਦੋਂ ਮਲੂਕੇ ਚੌਧਰੀ ਨੇ ਤੰਦਰੁਸਤੀ ਹੋ ਗਈ ਨਾ ਉਹ ਨੂੰ ਰੱਬ ਭੁੱਲਣਾ ਸ਼ੁਰੂ ਹੋ ਗਿਆ ਫਿਰ ਉਹਦੀ ਸੰਗਤ ਨੇ ਉਹਦੇ ਕਰਮ ਬਦਲਤੇ ਆ ਵੀ ਚੀ ਚਿੱਤੇ ਰੱਖਿਓ ਕਈ ਵਾਰ ਬੰਦਾ ਸਹੀ ਜਾਂਦਾ ਜਾਂਦਾ ਗਲਤ ਰਸਤੇ ਤੇ ਪਤਾ ਕਿਉਂ ਪੈਂਦਾ ਸੰਗਤ ਗਲਤ ਮਿਲ ਗਈ ਮਲੂਕੇ ਚੌਧਰੀ ਦੇ ਪੁਰਾਣੇ ਯਾਰ ਫਿਰ ਉਹਦੇ ਕੋਲ ਇਕੱਠੇ ਹੋਣ ਲੱਗ ਪਏ ਰੋਜ਼ ਆਉਣ ਜਾਣ ਬਹਿਣ ਲੱਗ ਪਏ ਤੇ ਉਹਨਾਂ ਕਹਿਣਾ ਸ਼ੁਰੂ ਕਰਤਾ ਉਹ ਛੱਡ ਯਾਰ ਚੌਧਰੀ ਤੂੰ ਕਿਹੜੇ ਚੱਕਰਾਂ 'ਚ ਪੈ ਗਿਆ ਹਾਯਾ ਪਿਆ ਕਰ ਉਹ ਕਹਿੰਦਾ ਨਹੀਂ ਗੁਰੂ ਅੰਗਦ ਸਹਿ ਮਹਾਰਤੋਂ ਬਚਨ ਲੈ ਉਹ ਕਹਵੇ ਉਹਨਾਂ ਕਰਕੇ ਥੋੜੀ ਤੂੰ ਪਿਛਲੀ ਕੋਈ ਦਵਾਈ دارو ਖਾਧੀ ਹੋਈ ਉਹਦਣਾ ਠੀਕ ਹੋ ਗਏ ਨਾਲੇ ਹੁਣ ਤੂੰ ਠੀਕ ਹੈ ਉਹਨਾਂ ਤਾਂ ਉਦੋਂ ਹੀ ਕਿਹਾ ਸੀ ਵੇ ਛੱਡ ਦੇ ਉਹ ਉਹਨਾਂ ਦੀਆਂ ਗੱਲਾਂ ਦਾ ਅਸਰ ਹੋਣ ਲੱਗ ਪਿਆ ਉਹਨਾਂ ਬੰਦਿਆਂ ਦੀਆਂ ਗੱਲਾਂ ਦਾ ਐਸਾ ਅਸਰ ਹੋਇਆ ਇੱਕ ਦਿਨ ਉਹਨਾਂ ਵਿੱਚ ਬੈਠੇ ਉਹਨੇ ਸ਼ਰਾਬ ਦਾ ਪਿਆਲਾ ਪੀ ਲਿਆ ਔਰ ਸਾਥ ਸੰਗਤ ਇੱਕ ਦਿਨ ਪੀਤਾ ਫਿਰ ਬੰਦੇ ਦੀ ਸੰਗ ਸ਼ਰਮ ਲੈ ਜਾਂਦੀ ਹੈ ਇੱਕ ਵਾਰ ਪੀ ਲਿਆ ਫਿਰ ਦੂਜੇ ਦਿਨ ਉਹਨੂੰ ਕਿਹਾ ਹੁਣ ਤਾਂ ਪੀ ਹੀ ਲਿਆ ਹੁਣ ਕੀ ਗੱਲ ਹੈ ਫਿਰ ਹੋਰ ਪੀਣ ਲੱਗ ਪਿਆ ਸ਼ਰਾਬ ਪੀਂਦਿਆ ਉਹਦੇ ਘਰਵਾਲੀ ਨੇ ਰੋਕਿਆ ਜੀ ਸ਼ਰਾਬ ਨਾ ਪੀਆ ਕਰੋ ਸ਼ਰਾਬ ਪੀਤੀ ਵਿੱਚ ਬੰਦੇ ਦੀ ਮਤ ਸਹੀ ਨਹੀਂ ਰਹਿੰਦੀ ਜਿਹਨੂੰ ਮਹਾਰਾਜ ਨੇ ਕਿਹਾ ਜਿੱਤ ਪੀਤੈ ਮਤ ਦੂਰ ਹੋਏ ਵਰਲ ਪਵੇ ਵਿੱਚ ਆਏ ਆਪਣਾ ਪਰਾਇਆ ਨਾ ਪਛਾਣੇ ਖਸਮੋਂ ਤੱਕੇ ਖਾਏ ਘਰਵਾਲੀ ਨੇ ਕਿਹਾ ਤੁਸੀਂ ਗੁਰੂ ਅੰਗਦ ਸਹਿ ਮਹਾਰਾਜ ਨਾਲ ਵਚਨ ਵਾਦਾ ਕੀਤਾ ਹੈ ਸ਼ਰਾਬ ਕਿਉਂ ਪੀਣ ਲੱਗ ਪਏ ਉਹ ਕਹਿੰਦਾ ਚੱਲ ਪਰੇ ਹੋ ਗੁਰੂ ਅੰਗਦ ਸਹਿ ਮਹਾਰਾਜ ਨੇ ਕਲਾ ਬਚਨ ਕੀਤਾ ਮੈਂ ਤਾਂ ਉੱਦੋਂ ਠੀਕ ਹੋ ਗਿਆ ਸ਼ਰਾਬ ਵਿੱਚੋਂ ਉਹ ਗੁਰੂ ਵੀ ਭੁੱਲ ਗਿਆ ਗੁਰੂ ਦੇ ਬਚਨ ਵੀ ਭੁੱਲ ਗਿਆ ਸਾਧ ਸੰਗਤ ਫਿਰ ਉਹ ਨਿਤ ਦਾ ਆਦੀ ਸ਼ਰਾਬੀ ਹੋ ਗਿਆ ਇੱਕ ਚੀਜ਼ ਯਾਦ ਰੱਖਿਓ ਕਈ ਵਾਰ ਬੰਦੇ ਇੱਕ ਗਲਤੀ ਕਰਕੇ ਕਹਿੰਦੇ ਹੁਣ ਤਾਂ ਹੋਏ ਗਈ ਹੈ ਹੁਣ ਤਾਂ ਰੱਜ ਕੇ ਖਾਓ ਪੀਓ ਕੋਈ ਗੱਲ ਨਹੀਂ ਫਿਰ ਵੇਖਾਂਗੇ ਬਹੁਤੇ ਬੰਦੇ ਨੇ ਜਿਨ੍ਹਾਂ ਦੀ 60 60 ਸਾਲ ਦੀ 70 ਸਾਲ ਦੀ ਉਮਰ ਹੋ ਗਈ ਬੰਦੇ ਸ਼ਰਾਬ ਨਹੀਂ ਛੱਡ ਸਕੇ ਅੰਮ੍ਰਿਤ ਨਹੀਂ ਛੱਡ ਸਕੇ ਕਈਆਂ ਨੇ ਇੱਕ ਵਾਰ ਅੰਮ੍ਰਿਤ ਛੱਡ ਕੇ ਕਿਸੇ ਗਲਤੀ ਨਾਲ ਭੰਗ ਹੋਇਆ ਫਿਰ ਕਈ ਸਾਲ ਹੀ ਨਹੀਂ ਗੁਰੂ ਵੱਲ ਆਏ ਬੇਮੁਖ ਹੋ ਗਏ ਗੁਰੂ ਤੋਂ ਸਾਧ ਸੰਗਤ ਹਿਸਾਬ ਦੇਣਾ ਪੈਂਦਾ ਅੱਜ ਗੁਰੂ ਦੇ ਬਚਨਾਂ ਤੋਂ ਬੇਮੁਖ ਹੋ ਗਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ ਬੇਮੁਖ ਹੋਏ RAM ਤੇ ਲੱਗਣ ਜਨਮ ਨਿਯੋਗ ਖਿੰਮੇ ਪੌੜੇ ਹੋਏ ਗਏ ਜਿਤੜੇ ਮਾਇਆ ਭੋਗ ਫਿਰ ਇੱਕ ਦਿਨ ਵਕਤ ਆਉਂਦਾ ਵਿੱਚ ਨਾ ਕੋਈ ਕਰ ਸਕੇ ਕਿਸ ਤੇ ਰੋਵੇ ਰੋਜ ਵਿੱਚ ਨਾ ਕੋਈ ਕਰ ਸਕੇ ਦਾ ਅਰਥ ਹੈ ਫਿਰ ਕੋਈ ਵਿਚੋਲਾ ਨਹੀਂ ਵਿੱਚ ਕੁਝ ਵੀ ਕਰ ਸਕਦਾ ਅੱਜ ਮਲੁੱਕੇ ਚੌਧਰੀ ਦਾ ਵਿਚੋਲਾ ਉਹਦੇ ਘਰ ਵਾਲੀ ਬਣੀ ਸੀ ਕਿ ਗੁਰੂ ਤੱਕ ਲਿਆ ਕੇ ਉਹਨੇ ਤੰਦਰੁਸਤ ਕਰਵਾਤਾ ਹੁਣ ਉਹਨੇ ਵਚਨ ਤੋੜਤਾ ਹੁਣ ਵਿਚੋਲਾ ਨਹੀਂ ਵਿੱਚ ਕੁਝ ਕਰ ਸਕਦਾ ਘਰ ਵਾਲੀ ਹਟਾਉਂਦੀ ਰਹੀ ਉਹ ਬੰਦਾ ਨਿਤਦਾਦੀ ਹੋ ਗਿਆ ਸ਼ਰਾਬ ਰੋਜ ਪੀਣ ਲੱਪਿਆ ਪਿਆ ਅੱਲੇ ਪਰਤੇ ਇੱਕ ਦਿਨ ਫਿਰ ਵਕਤ ਹੋਇਆ ਵਕਤ ਐਸਾ ਆਇਆ ਗੁਰੂ ਤੋਂ ਬੇਮੁਖ ਵੀ ਹੋਇਆ ਤੇ ਬੇਮੁਖ ਹੋ ਕੇ ਮਰਿਆ ਵੀ ਬੇਪਤੀ ਨਾਲ ਸ਼ਰਾਬ ਪੀਂਦਿਆ ਆਪਣੇ ਘਰ ਦੇ ਚਿਵਾਰੇ ਤੇ ਚੜ ਗਿਆ ਐਸਾ ਮਿਰਗੀ ਦਾ ਦੌਰਾ ਪਿਆ ਚਿਵਾਰੇ ਦੀ ਉੱਪਰਲੀ ਛੱਤ ਤੋਂ ਉੱਡ ਗਿਆ ਸਾਧ ਸੰਗਤ ਭਿਆਨਕ ਮੌਤ ਮਰਿਆ ਬੇਪਤ ਹੋ ਕੇ ਗੁਰੂ ਤੋਂ ਬੇਮੁਖ ਹੋ ਕੇ ਚੌਧਰੀ ਮਲੂਕਾ ਮਰ ਗਿਆ ਇਹ ਬੇਨਤੀ ਪਿਆਰ ਨਾਲ ਸਮਝੋ ਆਪਾਂ ਗੁਰੂ ਦਾ ਜੇ ਕੋਈ ਬਚਨ ਲਈਓ ਬਚਨ ਕਮਾਉਣਾ ਚਾਹੀਦਾ ਹੈ ਜੇ ਗੁਰੂ ਦਾ ਬਚਨ ਮੰਨਿਆ ਉਹਨੂੰ ਕਮਾਓ ਜੀਵਨ ਚ ਜਿੱਦਣ ਕੋਈ ਬਚਨ ਕਮਾਉਂਦਾ ਹੈ ਉਹ ਗੁਰੂ ਦਾ ਹੋ ਜਾਂਦਾ ਹੈ ਜਿਹੜਾ ਬਚਨ ਤੋਂ ਬੇਮੁਖ ਹੋ ਜਾਏ ਉਹ ਸਾਧ ਸੰਗਤ ਗੁਰੂ ਤੋਂ ਦੂਰ ਹੋ ਜਾਂਦਾ ਹੈ ਸਤਗੁਰ ਦੇ ਚਰਨਾਂ ਵਿੱਚ ਅਰਦਾਸ ਕਰਿਓ ਆਪਾਂ ਬਚਨ ਕਮਾ ਸਕੀਏ ਜਿਹੜਾ ਗੁਰੂ ਦਾ ਬਚਨ ਮੰਨਦਾ ਉਹਨੂੰ ਗੁਰੂ ਫਿਰ ਕੀ ਦਿੰਦਾ ਹੈ ਪਾਠਸ਼ ਨੇ ਲਿਖ ਕੇ ਦਿੱਤਾ ਗੁਰ ਸਿਖਾਂਦਰ ਸਤ ਗੁਰ ਵਰਤੈ ਚੁਣ ਕੱਢੇ ਲਦੋ ਆਰੇ ਭਾਈ ਜਦਨ ਕੋਈ ਵਜਨ ਕਮਾ ਲੈਂਦਾ ਗੁਰੂ ਉਸ ਗੁਰ ਸਿਖ ਵਿੱਚ ਵਰਤਣ ਲੱਗ ਪੈਂਦਾ ਆਪਣੀਆਂ ਸਾਰੀਆਂ ਵਡਿਆਈਆਂ ਤੇ ਬਖਸ਼ਿਸ਼ਾਂ ਗੁਰੂ ਉਹਨੂੰ ਬਖਸ਼ ਦਿੰਦਾ